ਚਿੱਟੇ ਦਿਨ ਮੋਟਰਸਾਈਕਲ ਸਵਾਰ ਲੁ.ਟੇ.ਰੇ ਸਕੂਟੀ ਤੇ ਜਾ ਰਹੀ ਔਰਤ ਦਾ ਖੋਹ ਕੇ ਲੈ ਗਏ ਪਰਸ। ਦੱਸ ਦਈਏ ਕਿ ਗੁਰਦਾਸਪੁਰ ਸ਼ਹਿਰ ਦੇ ਵਿੱਚ ਲੁੱਟ-ਖੋਹ ਦਾ ਸਿਲਸਿਲਾ ਜਾਰੀ ਹੈ ਤੇ ਅੱਜ ਫਿਰ ਦਿਨ ਦੁਪਹਿਰ ਸਪਲੈਂਡਰ ਮੋਟਰਸਾਈਕਲ ਤੇ ਆਏ ਦੋ ਲੁ.ਟੇ.ਰੇ ਸਕੂਟਰੀ ਤੇ ਜਾ ਰਹੀ ਔਰਤ ਦਾ ਮੋਬਾਈਲ ਤੇ ਪਰਸ ਖੋਹਣ ਤੋਂ ਬਾਅਦ ਮਹਿਲਾ ਵੱਲੋਂ ਰੌਲਾ ਪਾਉਣ ਤੋਂ ਉੱਥੋਂ ਫਰਾਰ ਹੋ ਗਏ। ਦੱਸ ਦਈਏ ਕਿ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਔਰਤ ਸਾਵਲੀ ਸੈਣੀ ਨਿਵਾਸੀ ਗ੍ਰੇਟਰ ਕੈਲਾਸ਼ ਕਲੋਨੀ ਨੇ ਦੱਸਿਆ ਕਿ ਉਹ ਸ਼ਹਿਰ ਦੇ ਵਿੱਚ ਹੀ ਆਪਣੇ ਬੇਟੇ ਰਿਸ਼ਤੇਦਾਰਾਂ ਦੇ ਛੱਡ ਕੇ ਵਾਪਸ ਸਕੂਟੀ ਤੇ ਘਰ ਨੂੰ ਜਾ ਰਹੀ ਸੀ ਤਾਂ ਪਿੱਛਾ ਕਰਦੇ ਆਏ ਦੋ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਨੇ ਉਸ ਨੂੰ ਕਿਹਾ ਕਿ ਉਸ ਦੀ ਸਕੂਟੀ ਦੀ ਨੰਬਰ ਪਲੇਟ ਡਿੱਗ ਗਈ ਹੈ, ਤਾਂ ਜੋ ਉਸਨੇ ਕਿਹਾ ਹੈ ਕਿ ਉਹ ਸਕੂਟੀ ਖੜੀ ਕਰਕੇ ਨੰਬਰ ਪਲੇਟ ਦੇਖਣਾ ਚਾਹੁੰਦੀ ਹੈ। ਲੁਟੇਰਿਆਂ ਨੇ ਝਪੱਟਾ ਮਾਰ ਕੇ ਉਸ ਦਾ ਮੋਬਾਈਲ ਫੋਨ ਤੇ ਪਰਸ ਖੋਹ ਲਿਆ ਤੇ ਜਦ ਉਸਨੇ ਵਿਰੋਧ ਕੀਤਾ ਤੇ ਹੱਥਾਪਾਈ ਦੇ ਦੌਰਾਨ ਸਕੂਟਰੀ ਸਮੇਤ ਉਹ ਹੇਠਾਂ ਡਿੱਗ ਜਾਂਦੀ ਹੈ, ਜਿਸ ਦੇ ਚੱਲਦੇ ਉਸ ਨੂੰ ਕਾਫੀ ਸੱਟਾਂ ਵੀ ਲੱਗੀਆਂ ਨੇ ਤੇ ਜਦ ਰੌਲਾ ਪਾਉਣਾ ਸ਼ੁਰੂ ਕਰਦੀ ਹੈ ਤੇ ਮੋਟਰਸਾਈਕਲ ਸਵਾਰ ਲੁਟੇਰੇ ਉੱਥੋਂ ਫਰਾਰ ਹੋ ਜਾਂਦੇ ਨੇ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮੇਰਾ ਨਾਮ ਸਾਮਲੀ ਸੈਣੀ ਹੈ। ਮੈਂ ਆਪਣੇ ਬੇਟੇ ਨੂੰ ਛੱਡ ਕੇ, ਮੰਡੀ ਸਾਈਡ ਮੇਰੀ ਨਨਦ ਰਹਿੰਦੀ ਹੈ, ਉੱਥੇ ਛੱਡ ਕੇ ਤੇ ਮੈਂ ਵਾਪਸ ਕੋਈ 3:30 3:45 ਦੇ ਕਰੀਬ ਆਉਂਦੀ ਪਈ ਹਾਂ ਵਾਪਸ। ਉਹ ਗ੍ਰੇਟਰ ਕੈਲਾਸ਼ ਦਾ ਜਿਹੜਾ ਗੇਟ ਹੈ ਫੱਤਲਵਾਈ ਦੀ ਬੈਕ ਸਾਈਡ ਸਰ, ਉੱਥੇ ਨਾ ਦੋ ਮੁੰਡੇ ਬਾਈਕ ਤੇ ਆਉਂਦੇ ਪਏ ਸੀ, ਪਿੱਛੇ ਹੀ ਜਾਂਦੇ ਪਏ ਮੇਰੇ, ਤੇ ਉਹ ਕਹਿੰਦੇ, "ਮੈਡਮ, ਤੁਹਾਡੇ ਨਾ ਸਕੂਟੀ ਦਾ ਨੰਬਰ ਪਲੇਟ ਡਿੱਗੀ ਹੈ।" ਮੈਂ ਸਰ ਜਿੱਦਾਂ ਥੋੜ੍ਹਾ ਕੁ ਟਰਨ ਸਲੋ ਕਰਕੇ ਟਰਨ ਕੀਤਾ ਸਰ, ਮੇਰੇ ਨਾਲ ਉਹ ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂ।
ਪਰਸ ਨੂੰ ਮੈਂ ਕਾਫੀ ਦੇਰ ਹੋਲਡ ਵੀ ਕਰਕੇ ਰੱਖਿਆ, ਚੀਕਾਂ ਮਾਰੀਆਂ, ਲੇਕਿਨ ਉਸ ਟਾਈਮ ਕੋਈ ਹੈ ਨਹੀਂ ਸੀ ਉੱਥੇ।
ਹਾਂ।
ਔਰ ਬਸ ਖੋਹ ਕੇ ਲੈ ਗਏ ਸਰ। ਪਰਸ ਵਿੱਚ ਸਰ ਪੈਸੇ ਮੇਰੇ ਕੋਈ 2000 ਦੇ ਕਰੀਬ ਹੈ ਔਰ ਸਰ ਮੇਨ ਮੋਬਾਈਲ ਹੈ ਮੇਰਾ। ਉਹ ਦੋ ਜਣੇ ਹੀ ਮੋਨੇ ਸੀਗੇ, ਮੋਟਰਸਾਈਕਲ ਤੇ ਸੀਗੇ ਔਰ ਮੈਂ ਆਪਣੀ ਸਕੂਟੀ ਤੇ ਸੀਗੀ। ਮੇਰੇ ਖਿਆਲ ਸਪਲੈਂਡਰ ਸੀ ਸ਼ਾਇਦ, ਬਲੈਕ ਕਲਰ ਦਾ ਸੀਗਾ। ਸਾਡੇ ਉਸ ਪਾਸੇ ਨਾ ਕਾਫੀ ਦੋ ਤਿੰਨ ਘਰਾਂ ਦੇ CCTVCamera ਲੱਗੇ ਆ, ਮੇਨ ਫਤਿਹਵਾਈ ਦੇ ਵੀ ਲੱਗਾ, ਉਹਨਾਂ ਦੀ ਦੁਕਾਨ ਤੇ ਉਹਨਾਂ ਦੇ ਵੀ ਲੱਗਾ CCTVCamera, ਬਾਕੀ ਦੋ ਘਰ ਹੋਰ ਹੈ, ਉਹਨਾਂ 'ਚ ਡੈਫੀਨੇਟਲੀ ਉਹਨਾਂ ਦੀ ਸਰ ਫੋਟੋ ਆਈ ਹੋਈ ਹੈ। ਸਰ, ਮੈਂ FIR ਕਰਵਾਈ ਹੈ। ਮੇਰਾ ਦਰਖਾਸਤ ਹੈ ਕਿ ਜਿਸ ਤਰ੍ਹਾਂ ਦਿਨ ਦਿਹਾੜੇ ਸਰ ਚੋਰੀ ਵੱਧਦੀ ਪਈ ਹੈ, ਕੋਈ ਵੀ ਸੇਫ ਨਹੀਂ ਹੈ, ਨਾ ਲੇਡੀਜ਼ ਕਿਤੇ ਆਉਣਾ ਜਾਣਾ ਸਰ, ਕਿਤੇ ਕੋਈ ਸਮਾਨ ਲੈਣ ਜਾਣਾ, ਕੋਈ ਕੰਮ ਹੁੰਦੇ ਆ ਸਰ, ਇੱਦਾਂ ਤਾਂ ਅਸੀਂ ਘਰੋਂ ਨਿਕਲ ਹੀ ਨਹੀਂ ਸਕਾਂਗੇ। ਸਾਡੀ ਸੇਫਟੀ ਸਰ ਬਹੁਤ ਮਤਲਬ ਕਿ ਦਾਅ 'ਤੇ ਲੱਗੀ ਹੋਈ ਇੱਕ ਹਿਸਾਬ ਨਾਲ, ਬੜਾ ਮੁਸ਼ਕਿਲ ਹੈ ਸਰ ਸਾਡੇ ਲਈ।
ਕਿ ਤੁਹਾਨੂੰ ਇਹ ਦਰਖਾਸਤ ਕਰਨਾ ਚਾਹੁੰਦੀ ਹਾਂ ਕਿ ਦੇਖ ਲਓ, ਜਨਾਨੀਆਂ ਦੀ ਕੋਈ ਸੇਫਟੀ ਹੈ ਨਹੀਂ ਹੈ ਤੇ ਸਰਕਾਰ ਅੱਗੇ ਮੰਗ ਹੈ, ਪੁਲਿਸ ਸਟੇਸ਼ਨ ਦੇ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਵੀ ਸਾਡੇ ਵੱਲੋਂ ਇੱਧਰੋਂ ਮੰਗ ਹੈ ਕਿ ਪਲੀਜ਼ ਜਿਹੜਾ ਹੈਗਾ ਸਾਡੇ ਵੱਲ ਧਿਆਨ ਦਿੱਤਾ ਜਾਏ, ਕਿਉਂਕਿ ਘਰ 'ਚ ਜ਼ਰੂਰੀ ਨਹੀਂ ਕਿ ਹਸਬੈਂਡ ਨਾਲ ਹੀ ਰਹਿਣ, ਕਦੀ ਕਦੀ ਉਹਨਾਂ ਨੂੰ ਬਾਹਰ ਵੀ ਜਾਣਾ ਪੈਂਦਾ ਹੈ। ਜਨਾਨੀਆਂ ਜਿਹੜੀਆਂ ਘਰ 'ਚ ਇਕੱਲੀ ਹੁੰਦੀਆਂ, ਸੌ ਕੰਮ ਹੁੰਦੇ ਹੈ, ਬਾਹਰ ਅੰਦਰ ਜਾਣਾ ਪੈਂਦਾ ਹੈ ਤੇ ਇਕੱਲੇ ਦਿਨ ਦਿਹਾੜੇ ਜਿਹੜਾ ਹੈ ਇਹ ਲੁੱਟ ਖੋਹ ਹੋ ਜਾਏ ਜਨਾਨੀ ਨਾਲ ਤੇ ਬੜੀ ਮਾੜੀ ਗੱਲ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਥੋੜ੍ਹਾ ਜਿਹਾ ਜ਼ੋਰ ਦਿੱਤਾ ਜਾਵੇ ਤੇ ਸਾਡੀ ਜਿਹੜੀ ਮੰਗ ਹੈਗੀ ਹੈ ਕਿ ਚੋਰ ਜਿਹੜੇ ਵੱਧਦੇ ਪਏ ਹੈ, ਚੋਰੀ ਚਕਾਰੀ ਜਿਹੜੀ ਵੱਧਦੀ ਪਈ ਹੈ, ਇਹਨਾਂ ਤੇ ਨਕੇਲ ਪਾਈ ਜਾਵੇ।